ਸ਼ਹਿਰ ਨਿਵਾਸੀਆਂ ਵੱਲੋਂ ਅਕਸਰ ਹੀ ਨਜਾਇਜ਼ ਕਬਜ਼ਾ ਕਰਨ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿਸ ਉੱਤੇ ਨਗਰ ਕੌਂਸਲ ਵੱਲੋਂ ਵੀ ਉਕਤ ਵਿਅਕਤੀ ਖਿਲਾਫ ਸਖਤ ਕਾਰਵਾਈ ਕੀਤੀ ਜਾਂਦੀ ਹੈ। ਅਜਿਹਾ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਨਾਭਾ ਵਿਖੇ, ਜਿੱਥੇ ਇੱਕ ਟਾਇਰਾਂ ਦੀ ਦੁਕਾਨ ਮਾਲਕ ਵੱਲੋਂ ਬਿਨਾਂ ਨਕਸ਼ਾ ਪਾਸ ਕਰਵਾਏ ਦੁਕਾਨ ਦੀ ਉਸਾਰੀ ਕਰਵਾਈ ਜਾ ਰਹੀ ਸੀ, ਜਿਸ ਨੂੰ ਢਾਉਣ ਦੇ ਲਈ ਨਗਰ ਕੌਂਸਲ ਨਾਭਾ ਦੇ ਪ੍ਰਧਾਨ ਸੁਜਾਤਾ ਚਾਵਲਾ ਅਤੇ ਨਗਰ ਕੌਂਸਲ ਦੇ ਅਧਿਕਾਰੀ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਵੱਲੋਂ ਦੁਕਾਨਦਾਰ ਨੂੰ ਸਹੀ ਨਕਸ਼ੇ ਮੁਤਾਬਕ ਦੁਕਾਨ ਬਣਾਉਣ ਦੇ ਲਈ ਹਦਾਇਤ ਜਾਰੀ ਕੀਤੀ ਗਈ। ਨਾਲ ਹੀ ਉਸ ਨੂੰ ਚੇਤਾਵਨੀ ਦਿੱਤੀ ਗਈ ਕਿ ਜੇਕਰ ਉਸ ਵੱਲੋਂ ਸਹੀ ਨਾ ਕਰਵਾਇਆ ਗਿਆ ਤਾਂ ਨਗਰ ਕੌਂਸਲ ਦਾ ਪੀਲਾ ਪੰਜਾ ਉਸ ਦੀ ਦੁਕਾਨ ਉੱਤੇ ਚਲਾ ਦਿੱਤਾ ਜਾਵੇਗਾ। ਹੋਰ ਕੀ ਕਿਹਾ ਨਗਰ ਕੌਂਸਲ ਦੇ ਅਧਿਕਾਰੀਆਂ ਨੇ, ਦੇਖਦੇ ਹਾਂ ਨਾਭਾ ਤੋਂ ਸਾਡੇ ਪੱਤਰਕਾਰ ਅਵਤਾਰ ਚੰਦ ਧਰਮਸੋਤ ਦੀ ਵਿਸ਼ੇਸ਼ ਰਿਪੋਰਟ।
ਪਹਿਲਾਂ ਪਾਸ ਕਰਾਇਆ ਸੀ 14/11/2023 ਨੂੰ।
ਸ਼ੁਰੂ ਕਰੋ। ਹਾਂਜੀ ਸਰ, ਕੀ ਗੱਲਬਾਤ ਹੋਈ ਆ ਜਿਹੜੀ ਐਨਸੀਟੀ ਪੂਰੀ ਇੱਥੇ ਗੱਲ ਸੀ?
ਇਹਨਾਂ ਨੇ 14/11/2023 ਨੂੰ ਇੱਕ ਨਕਸ਼ਾ ਪਿਛਲੀ ਬਿਲਡਿੰਗ ਦਾ ਪਾਸ ਕਰਾਇਆ ਸੀ, ਬਟ ਇਹਨਾਂ ਨੇ ਵਾਇਲੇਸ਼ਨ ਕਰ ਲਈ ਮੂਹਰੇ, ਜੋ ਕਿ 16.5 ਫੁੱਟ ਦੀ ਨਜਾਇਜ਼ ਵਾਇਲੇਸ਼ਨ ਹੈ। ਉਹ ਅਸੀਂ ਰਿਮੂਵ ਕਰਾਉਣ ਵਾਸਤੇ ਆਏ ਸੀ। ਇਹ ਕਹਿੰਦੇ ਵੀ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਲਦੀ ਅਸੀਂ ਇਹਨੂੰ ਰਿਮੂਵ ਕਰ ਲਾਂਗੇ। ਜੇਕਰ ਇਹ ਨਹੀਂ ਕਰਦੇ, ਫਿਰ ਅਸੀਂ ਆਪਣੀ ਬਣਦੀ ਕਾਰਵਾਈ।
ਗਾਈਡਲਾਈਨ ਕੀ ਹੈ ਜੀ ਜਿਹੜੀ ਰੋਡ ਦੇ ਉੱਪਰ ਕੰਸਟਰਕਸ਼ਨ?
16.5 ਫੁੱਟ ਤੇ ਕੋਈ ਵੀ ਵਾਇਲੇਸ਼ਨ ਨਹੀਂ ਕਰ ਸਕਦਾ ਜੀ।
ਮੈਂ ਤੁਸੀਂ 16.5 ਫੁੱਟ ਪਿੱਛੇ ਹਟ ਕੇ ਬਣਾਉਣੀ ਹੈ ਪਾਰਕਿੰਗ ਜਾਂ ਕਿਸੇ ਖਾਲੀ ਜਗ੍ਹਾ ਛੱਡਣੀ?
ਰੋਡ ਤੇ ਹਾਂਜੀ, ਬਿਲਕੁਲ, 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 ਬਿਲਕੁਲ।
ਸਰ, ਇਹਨਾਂ ਕੋਲ ਬੈਕ ਦੀ ਜਗ੍ਹਾ ਸੀ, ਫਰੰਟ ਦੀ ਨਹੀਂ?
ਇਹ ਇਹਨਾਂ ਨੇ ਫਰੰਟ ਤੇ ਕਰ ਲਈ।
ਓਕੇ।
ਹਾਂਜੀ।
ਤੇ ਹੁਣ ਕੀ ਗੱਲਬਾਤ ਹੋਈ ਤੇ ਕੀ ਕਹਿੰਦੇ ਨੇ?
ਇਹ ਕਹਿੰਦੇ ਅਸੀਂ ਤੁੜਵਾ ਦਿੰਦੇ ਹਾਂ, ਜੇ ਨਹੀਂ ਇਹ ਤੁੜਵਾਉਣਗੇ ਫਿਰ ਅਸੀਂ ਆਪਣੀ ਕਾਰਵਾਈ ਜਿਹੜੀ ਬਣਦੀ ਹੈ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਜਲਦੀ ਬਿਲਡਿੰਗ ਇਹਨੂੰ ਰਿਮੂਵ ਕਰ ਦਾਂਗੇ।
ਠੀਕ ਹੈ। ਮੈਮ ਜੀ, ਚਾਹੁੰਦੇ ਹੋ ਕੀ ਗੱਲਬਾਤ ਹੋਈ ਸੀ ਅੱਜ ਜਿਹੜੀ ਇੱਥੇ ਪੂਰੀ?
ਇੱਥੇ ਜੀ ਨਜਾਇਜ਼ ਬਿਲਡਿੰਗ ਦੀ ਉਸਾਰੀ ਹੋਈ ਹੈ। ਨਕਸ਼ਾ ਇਹਨਾਂ ਦਾ ਪਾਸ ਸੀਗਾ, ਬਟ ਪਿੱਛੇ ਦੀ ਬਿਲਡਿੰਗ ਦਾ ਪਾਸ ਸੀਗਾ, ਬਟ ਅੱਗੇ 16 ਫੁੱਟ ਛੱਡ ਕੇ ਬਣਾਉਣੀ ਹੁੰਦੀ ਹੈ ਤੇ ਇਹਨਾਂ ਨੇ ਉਹ ਵੀ ਕੰਸਟਰਕਸ਼ਨ ਕੀਤੀ। ਕੁਝ ਇਲੈਕਸ਼ਨਸ ਦੇ ਦਿਨ ਹੈ, ਅਸੀਂ ਥੋੜਾ ਬਿਜ਼ੀ ਹਾਂ ਤੇ ਸਟਾਫ ਦੀ ਨਿਗਾਹ ਨਹੀਂ ਗਈ ਤੇ ਇੱਕ ਅੱਧੇ ਦਿਨ ਦੇ ਵਿੱਚ ਇਹ ਖੜੀ ਕੀਤੀ ਗਈ ਹੈ ਬਿਲਡਿੰਗ। ਤੇ ਇਹਨਾਂ ਨੂੰ ਕਿਹਾ ਗਿਆ ਵੀ ਇਹ ਗਲਤ ਹੈ ਤੇ ਇਸ ਨੂੰ ਢਾਇਆ ਜਾਵੇ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਢਾਹ ਦਾਂਗੇ। ਜੇ ਕਰਨਗੇ ਤਾਂ ਵੈਲ ਐਂਡ ਗੁੱਡ, ਨਹੀਂ ਤਾਂ ਫਿਰ ਆਪਣੀ ਬਣਦੀ ਕਾਰਵਾਈ ਅਸੀਂ ਕਰਾਂਗੇ।